ਪੰਜਾਬ ਦਾ ਟੈਂਪਰੇਚਰ, ਜੋ ਤਾਪਮਾਨ ਹੈ, ਉਸ ਦੇ ਵਿੱਚ ਲਗਾਤਾਰ ਹੀ ਫੇਰਬਦਲ ਦੇਖਣ ਨੂੰ ਮਿਲ ਰਿਹਾ। ਅਜਿਹੇ ਦੇ ਵਿੱਚ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਤਾਜ਼ਾ ਭਵਿੱਖਬਾਣੀ ਜਾਰੀ ਕੀਤੀ ਗਈ ਹੈਗੀ ਤੇ ਉਹਨਾਂ ਦੇ ਵੱਲੋਂ ਦੱਸਿਆ ਵੀ ਗਿਆ ਹੈਗਾ ਆ ਕਿ ਹੁਣ 18 ਤੋਂ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ, ਕਿਉਂਕਿ ਵੈਸਟਰਨ ਡਿਸਟਰਬੈਂਸ ਐਕਟਿਵ ਹੋ ਜਾਵੇਗਾ। ਤਾਂ ਇਸ ਸਮੇਂ ਪੰਜਾਬ ਦੇ ਮੌਸਮ ਦੀ ਹਾਲੋ ਹਾਲਾਤ ਦੀ ਗੱਲ ਕਰੀਏ ਤਾਂ ਦਿਨ ਵੇਲੇ ਵੀ ਜਦੋਂ ਧੁੱਪ ਖਿੜੀ ਵੀ ਹੁੰਦੀ ਹੈ, ਉਸ ਤੋਂ ਬਾਅਦ ਵੀ ਕਿਤੇ ਨਾ ਕਿਤੇ ਜੋ ਸੀਤ ਲਹਿਰ ਹੈ, ਉਸ ਦੇ ਕਾਰਨ ਠੰਡ ਲੱਗ ਰਹੀ ਹੁੰਦੀ ਹੈ ਤੇ ਰਾਤ ਵੇਲੇ ਤੇ ਨਾਲ ਹੀ ਤੜਕੇ ਜੋ ਹੈ ਧੁੰਦ ਵੀ ਜੋ ਹੈ ਦੇਖਣ ਨੂੰ ਮਿਲਦੀ ਹੈ। ਅਜਿਹੇ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਉੱਥੇ ਹੀ ਬਰਫ਼ਬਾਰੀ ਜੋ ਹੈ ਉਸ ਨੂੰ ਲੈ ਕੇ ਵੀ ਅਪਡੇਟ ਸਾਹਮਣੇ ਆ ਰਹੀ ਕਿ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਮੀਂਹ ਨੂੰ ਲੈ ਕੇ ਵੀ ਜੋ ਹੈ ਅਲਰਟ ਜਾਰੀ ਕੀਤਾ ਗਿਆ। ਤਾਂ ਲਗਾਤਾਰ ਹੀ ਸੰਘਣੀ ਧੁੰਦ ਦੇ ਕਾਰਨ ਟ੍ਰੇਨਾਂ ਰੱਦ ਹੋ ਰਹੀਆਂ ਨੇ, ਜੋ ਫਲਾਈਟਸ ਹੈਗੀਆਂ ਉਹਨਾਂ 'ਚ ਵੀ ਜਿਹੜਾ ਹੈਗਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈਗਾ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ 18 ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕੇਂਦਰ ਦੇ ਮੁਤਾਬਕ, ਜੋ ਕੇਂਦਰ ਮੌਸਮ ਵਿਭਾਗ ਹੈ, ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਅੰਮ੍ਰਿਤਸਰ, ਤਰਨਤਾਰਨ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਬਠਿੰਡਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ ਸਣੇ ਪਟਿਆਲਾ ਤੇ ਮਲੇਰਕੋਟਲਾ ਵਿੱਚ ਸੰਘਣੀ ਧੁੰਦ ਨੂੰ ਲੈ ਕੇ ਔਰੇਂਜ ਅਲਰਟ ਜਾਰੀ ਕੀਤਾ ਗਿਆ। ਇੱਥੇ ਜੋ ਹੈ ਵਿਜ਼ਿਬਿਲਟੀ ਹੈ 50 ਮੀਟਰ ਜਾਂ ਫਿਰ ਇਸ ਤੋਂ ਘੱਟ ਹੀ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਪੰਜਾਬ ਦੇ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਧੁੰਦ ਨੂੰ ਲੈ ਕੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਤਾਂ ਮੌਸਮ ਦੇ ਵਿੱਚ ਲਗਾਤਾਰ ਤਬਦੀਲੀ ਆ ਰਹੀ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਵੈਸਟਰਨ ਡਿਸਟਰਬੈਂਸ ਜੋ ਹੈ ਉਹ ਐਕਟਿਵ ਹੋ ਜਾਵੇਗਾ 18 ਤਰੀਕ ਤੋਂ, 18 ਜਨਵਰੀ ਤੋਂ, ਜਿਸ ਤੋਂ ਬਾਅਦ ਮੌਸਮ ਦੇ ਹਾਲੋ ਹਾਲਾਤ ਦੇ ਵਿੱਚ ਹੋਰ ਵੀ ਵੱਡੀ ਤਬਦੀਲੀ ਦੇਖਣ ਨੂੰ ਮਿਲੇਗੀ। ਤਾਂ ਅੰਮ੍ਰਿਤਸਰ ਦੀ ਉੱਥੇ ਜੇਕਰ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਵਿਜ਼ਿਬਿਲਟੀ ਬਹੁਤ ਹੀ ਘੱਟ ਹੈਗੀ, ਨਾ ਮਾਤਰ ਦੇ ਬਰਾਬਰ ਜੋ ਵਿਜ਼ਿਬਿਲਟੀ ਹੈ ਉਹ ਨਜ਼ਰ ਆ ਰਹੀ ਹੈ। ਹਾਲਾਂਕਿ ਦਿਨ ਵੇਲੇ ਧੁੱਪ ਜ਼ਰੂਰ ਖਿੜ ਰਹੀ ਹੈ, ਪਰ ਕਿਤੇ ਨਾ ਕਿਤੇ ਰਾਤ ਵੇਲੇ ਤੇ ਤੜਕੇ ਠੰਡ ਹੁੰਦੀ ਹੈ, ਜਿਸ ਦੇ ਕਾਰਨ ਜਦੋਂ ਸਵੇਰੇ ਲੋਕੀ ਬਾਹਰ ਜਾਂਦੇ ਨੇ ਉਹਨਾਂ ਨੂੰ ਕੁਝ ਨਜ਼ਰ ਵੀ ਨਹੀਂ ਆ ਰਿਹਾ ਹੁੰਦਾ। ਆਖਰ ਕੀ ਕਹਿੰਦੀ ਹੈ ਗਰਾਊਂਡ ਜ਼ੀਰੋ ਦੀ ਰਿਪੋਰਟ? ਇਸ ਮੁਤਲਕ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਲਲਿਤ ਸ਼ਰਮਾ ਜੁੜ ਗਏ ਨੇ, ਜੋ ਵਿਸਥਾਰਪੂਰਵਕ ਸਾਨੂੰ ਜਾਣਕਾਰੀ ਦੇਣਗੇ। ਜੀ ਲਲਿਤ ਜੀ, ਤਾਂ ਜੇਕਰ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਤਬਦੀਲੀ ਨਜ਼ਰ ਆ ਰਹੀ ਹੈ, ਕਈ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ, ਅੰਮ੍ਰਿਤਸਰ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ ਤੇ ਆਉਣ ਵਾਲੇ ਦਿਨਾਂ ਨੂੰ ਲੈ ਕੇ ਕੀ ਭਵਿੱਖਬਾਣੀ ਕੀਤੀ ਗਈ ਹੈ?
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਉਸ ਦਾ ਸਿੱਧਾ ਅਸਰ ਜਿਹੜਾ ਪੰਜਾਬ ਦੇ ਜਿਹੜੇ ਰੇਤ ਥੱਲੇ ਇਲਾਕੇ ਆ ਉਸ ਤੇ ਵੇਖਣ ਨੂੰ ਮਿਲ ਰਿਹਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਠੰਡ ਜਿਹੜੀ ਹੈ ਆਪਣਾ ਕਹਿਰ ਜਿਹੜਾ ਪ੍ਰਭਾਵਿਤ ਹੋਈ ਨਜ਼ਰ ਆ ਰਹੀ ਹੈ। ਪਹਿਲਾਂ ਹੀ ਮੌਸਮ ਵਿਭਾਗ ਦੇ ਵੱਲੋਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ, ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਧੁੰਦ ਨੂੰ ਲੈ ਕੇ, ਕਿਉਂਕਿ ਤੁਸੀਂ ਵੇਖ ਸਕਦੇ ਹੋ ਅਕਸਰ ਹੀ ਜੇ ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕਰੀਏ, ਪਿਛਲੇ 2 ਦਿਨ ਤੋਂ ਜਿਹੜੇ ਸੂਰਜ ਦੇਵਤਾ ਨੇ ਜਿਹੜੇ ਦਰਸ਼ਨ ਉਹ ਨਹੀਂ ਦਿੱਤੇ। ਸਵੇਰ ਤੋਂ ਲੈ ਕੇ ਜਿਹੜੇ ਧੁੰਦ ਜਿਹੜੀ ਆ ਉਹ ਘਣੀ ਹੁੰਦੀ ਜਾਂਦੀ ਹੈ ਤੇ ਰਾਤ ਦੇ ਵੇਲੇ ਤੇ ਸਵੇਰ ਦੇ ਵੇਲੇ 10-11 ਵਜੇ ਤੱਕ ਜਿਹੜੀ ਵਿਜ਼ਿਬਿਲਟੀ ਆ ਉਹ ਬਿਲਕੁਲ ਨਾ ਦੇ ਹੀ ਬਰਾਬਰ ਹੁੰਦੀ ਹੈ ਤੇ ਲੋਕ ਦਿਨ ਵੇਲੇ ਆਪਣੀ fog light, parking light on ਕਰਕੇ ਜਿਹੜਾ ਸਫ਼ਰ ਕਰਦੇ ਆ, ਜਿਸ ਕਰਕੇ ਆਮ ਜੀਵਨ ਤਾਂ ਪ੍ਰਭਾਵਿਤ ਹੋ ਹੀ ਰਿਹਾ ਠੰਡ ਤੇ ਧੁੰਦ ਦੇ ਨਾਲ। ਪਰ ਦੂਜੇ ਪਾਸੇ ਗੱਲ ਕਰੀਏ ਧੁੰਦ ਦੇ ਨਾਲ ਹਵਾਈ ਯਾਤਾਯਾਤ ਤੇ ਟ੍ਰੇਨ ਯਾਤਾਯਾਤ ਵੀ ਜਿਹੜਾ ਕਾਫੀ ਪ੍ਰਭਾਵਿਤ ਹੁੰਦਾ ਨਜ਼ਰ ਆਉਂਦਾ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਅੰਤਰਰਾਸ਼ਟਰੀ ਏਅਰਪੋਰਟ ਹੈ ਤੇ ਵੱਡੀ ਤਾਦਾਦ ਤੇ ਫਲਾਈਟਾਂ ਇੱਥੋਂ ਵਿਦੇਸ਼ਾਂ ਵੱਲ ਜਾਂਦੀਆਂ ਤੇ ਜਿਸ ਕਰਕੇ ਰਾਤ ਦੇ ਵੇਲੇ ਵਿਜ਼ਿਬਿਲਟੀ ਜਿਹੜੀ ਹੈ ਉਹ ਜ਼ੀਰੋ ਹੋਈ ਤੇ ਰਾਤ ਵੇਲੇ 10 ਵਜੇ ਤੋਂ ਬਾਅਦ ਅੰਤਰਰਾਸ਼ਟਰੀ ਏਅਰਪੋਰਟ ਦੇ ਵਿੱਚ ਜਿਹੜੀਆਂ ਫਲਾਈਟਾਂ ਉਹ ਲੈਂਡ ਨਹੀਂ ਕੀਤੀ ਜਾਂਦੀ, ਕਿਉਂਕਿ ਇੱਥੇ ਜਿਹੜਾ ਰਾਤ ਤੇ ਜਿਹੜੀ ਵਿਜ਼ਿਬਿਲਟੀ ਆ ਉਹ ਜ਼ੀਰੋ ਹੋ ਜਾਂਦੀ।
ਜੀ ਜੀ
ਪਰ ਦੂਜੇ ਪਾਸੇ ਗੱਲ ਕਰੀਏ ਟ੍ਰੇਨਾਂ ਦੀ, ਅੰਮ੍ਰਿਤਸਰ ਤੋਂ ਵੱਡੀ ਤਾਦਾਦ ਤੇ ਟ੍ਰੇਨਾਂ ਜਿਹੜੀਆਂ ਰਵਾਨਾ ਹੁੰਦੀਆਂ, ਪਰ ਧੁੰਦ ਦੇ ਕਾਰਨ ਕਾਫੀ ਟ੍ਰੇਨਾਂ ਉਹ ਰੱਦ ਕਰ ਦਿੱਤੀਆਂ ਗਈਆਂ ਜਾਂ ਦੂਜੇ ਪਾਸੇ ਟ੍ਰੇਨਾਂ ਜਿਹੜੀਆਂ ਦੇਰੀ ਦੇ ਨਾਲ ਚੱਲਦੀ ਹੈ।
ਹੂੰ
ਪਰ ਲਗਾਤਾਰ ਧੁੰਦ ਤੇ ਠੰਡ ਜਿਹੜਾ ਕਹਿਰ ਹੈ ਉਹ ਲਗਾਤਾਰ ਪ੍ਰਭਾਵਿਤ ਵੀ ਨਜ਼ਰ ਆ ਰਹੀ ਹੈ।
ਹੂੰ
ਲਗਾਤਾਰ ਅੰਮ੍ਰਿਤਸਰ ਦੇ ਵਿੱਚ ਠੰਡ ਜਿਹੜੀ ਆ ਉਹ ਵੱਧਦੀ ਜਾਂਦੀ ਹੈ। ਪਰ ਫੇਰ ਵੀ ਜੇ ਗੱਲ ਕਰੀਏ ਸਿਹਤ ਵਿਭਾਗ ਵੱਲੋਂ ਜ਼ਰੂਰ ਹਦਾਇਤਾਂ ਜਾਰੀ ਕੀਤੀਆਂ ਗਈਆਂ, ਕਿਉਂਕਿ ਇਸ ਵੇਲੇ ਜੋ ਮੌਸਮ ਚੱਲ ਰਿਹਾ, ਸਿਵਲ ਹਸਪਤਾਲ ਦੀ ਓਪੀਡੀ ਦੇ ਵਿੱਚ ਵੀ ਚਮੜੀ ਤੇ ਛਾਤੀ ਦੇ ਮਰੀਜ਼ ਜਿਹੜੇ ਆ ਵੱਡੀ ਤਾਦਾਦ ਤੇ ਆ ਰਿਹਾ, ਕਿਉਂਕਿ ਲੋਕ ਜਿਹੜੇ ਆ ਸਵੇਰ ਵੇਲੇ ਸੈਰ ਕਰਦੇ ਆ, ਬਜ਼ੁਰਗ ਸੈਰ ਕਰਦੇ ਤੇ ਸਿਹਤ ਵਿਭਾਗ ਦੇ ਵੱਲੋਂ ਵੀ ਹਦਾਇਤਾਂ ਜਾਰੀ ਕਰ ਦਿੱਤੀਆਂ ਕਿ ਸਵੇਰ ਵੇਲੇ ਬਜ਼ੁਰਗ ਜਿਹੜੇ ਆ ਉਹ ਸੈਰ ਨਾ ਕਰਨ, ਕਿਉਂਕਿ ਸਵੇਰੇ ਜਿਹੜੀ ਆ ਠੰਡ ਬਹੁਤ ਜ਼ਿਆਦਾ ਹੁੰਦੀ ਹੈ।
ਜੀ ਹੂੰ ਹੂੰ ਨਾ ਕਰਨ ਜੀ।
ਸੋ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੀ ਵੀ ਗੱਲ ਕਰੀਏ ਤੇ 3-4 ਦਿਨ ਮੌਸਮ ਇਸ ਤਰ੍ਹਾਂ ਹੀ ਰਹੂਗਾ।
ਹੂੰ
ਰਾਤ ਤੋਂ ਜਿਹੜੀ ਆ ਧੁੰਦ ਦੀ ਸ਼ੁਰੂਆਤ ਹੋ ਜਾਵੇਗੀ, ਜਿਸ ਦਾ ਜਿਹੜਾ ਅਸਰ ਆ ਉਹ ਆਮ ਜੀਵਨ ਤੇ ਜਿਹੜਾ ਪੈਂਦਾ ਹੋਇਆ ਵਿਖਾਈ ਦੇਵੇਗਾ। ਜੀ।
ਜੀ ਬਿਲਕੁਲ, ਤਾਂ ਵੱਖ-ਵੱਖ ਜੋ ਤਸਵੀਰਾਂ ਨੇ ਉਹ ਵੀ ਸਾਹਮਣੇ ਆ ਰਹੀਆਂ ਨੇ, ਲੋਕਾਂ ਦੇ ਰਿਵਿਊਜ਼ ਵੀ ਸਾਹਮਣੇ ਆ ਰਹੇ ਨੇ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਪਰੇਸ਼ਾਨੀ ਵੀ ਹੋ ਰਹੀ ਹੈ। ਅੰਮ੍ਰਿਤਸਰ ਦੀ ਜੇਕਰ ਗੱਲ ਕਰੀਏ, ਤਸਵੀਰਾਂ ਵੀ ਸਾਹਮਣੇ ਆਈਆਂ ਕਿ ਵਿਜ਼ਿਬਿਲਟੀ ਬਹੁਤ ਘੱਟ ਯਾਨੀ ਨਾ ਮਾਤਰ ਹੀ ਰਹਿੰਦੀ ਹੈ। ਤਾਂ ਜੇਕਰ ਸਵੇਰ ਦੀ ਗੱਲ ਕਰੀਏ ਭਾਵੇਂ ਸ਼ਾਮ ਦੀ ਗੱਲ ਕਰੀਏ ਤਾਂ ਆਵਾਜਾਈ ਕਿਸ ਤਰੀਕੇ ਦੀ ਨਜ਼ਰ ਆ ਰਹੀ ਹੈ?
ਬਿਲਕੁਲ
ਜੀ
ਸੀ ਕਿ ਜੇਕਰ ਲੋਹੜੀ ਵਾਲੇ ਦਿਨ ਦੀ ਗੱਲ ਕਰੀਏ, 13 ਤਰੀਕ ਦੀ ਗੱਲ ਕਰੀਏ ਜਾਂ 14 ਤਰੀਕ ਦੀ ਗੱਲ ਕਰੀਏ, ਮੌਸਮ ਜਿਹੜਾ ਸੀਗਾ ਉਹ ਬਿਲਕੁਲ ਸਾਫ਼ ਸੀਗਾ, ਦਿਨ ਦੇ ਵੇਲੇ ਧੁੱਪ ਜਿਹੜੀ ਖਿਲਦੀ ਸੀਗੀ।
ਹੂੰ
ਪਰ ਜੇਕਰ 16 ਤਰੀਕ ਦੀ ਗੱਲ ਕਰੀਏ, 17 ਤਰੀਕ ਦੀ ਗੱਲ ਕਰੀਏ, ਧੁੰਦ ਜਿਹੜੀ ਆ, ਧੁੱਪ ਜਿਹੜੀ ਹੈਗੀ ਉਹ ਦਰਸ਼ਨ ਨਹੀਂ ਦੇ ਰਹੇ, ਸੂਰਜ ਦੇਵਤਾ ਜਿਹੜੇ ਆਪਣੇ ਉਹ ਦਰਸ਼ਨ ਨਹੀਂ ਦੇ ਰਹੇ ਤੇ ਰਾਤ 11 ਵਜੇ ਤੋਂ ਬਾਅਦ ਜਾਂ 10 ਵਜੇ ਤੋਂ ਬਾਅਦ ਜਿਹੜੀ ਆ ਧੁੰਦ ਜਿਹੜੀ ਆ ਉਹ ਲਗਾਤਾਰ ਪੈਣੀ ਸ਼ੁਰੂ ਹੋ ਜਾਂਦੀ ਤੇ ਉਸ ਦਾ ਅਸਰ ਆ ਸਵੇਰ ਤੱਕ ਜਿਹੜਾ ਵੇਖਣ ਨੂੰ ਮਿਲ, ਜਿਸ ਕਰਕੇ ਜਿਹੜਾ ਯਾਤਾਯਾਤ ਆ ਉਹ ਜ਼ਰੂਰ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਸਵੇਰ ਦੇ ਵੇਲੇ ਜਿੱਥੇ ਲੋਕ 8 ਜਾਂ 9 ਵਜੇ ਆਪਣੇ ਕੰਮਾਂ ਕਾਰਾਂ ਤੇ ਜਾਂਦੇ, ਪਰ ਠੰਡ ਜਿਹੜੀ ਨਹੀਂ ਜ਼ਿਆਦਾ ਹੈਗੀ, ਲੋਕ ਜਿਹੜੇ ਨੇ ਹੁਣ ਕਿਤੇ ਨਾ ਕਿਤੇ ਅਵੋਇਡ ਕਰ ਰਹੇ ਨੇ ਕੰਮਾਂ ਕਾਰਾਂ ਦੇ।
ਜੀ ਹੂੰ ਹੂੰ
ਹਾਲਾਂਕਿ ਜਿਹੜੇ ਸਕੂਲ ਆ, ਚਾਹੇ ਸਰਕਾਰੀ ਸਕੂਲ ਹੋਣ, ਪ੍ਰਾਈਵੇਟ ਸਕੂਲ ਹੋਣ, ਛੋਟੇ ਬੱਚਿਆਂ ਦੇ ਉਹ ਜਿਹੜੇ ਆ ਲੱਗ ਚੁੱਕੇ ਹੋਏ ਆ, ਪਰ ਲਗਾਤਾਰ ਜਿਹੜੀ ਠੰਡ ਉਹ ਜ਼ਰੂਰ ਲਗਾਤਾਰ ਵੱਧਦੀ ਜਾ ਰਹੀ ਹੈ। ਜਿਹੜੇ ਬੱਚੇ ਦੇ ਜਿਹੜੇ ਮਾਪਿਓ ਨੇ ਉਹ ਹੁਣ ਜ਼ਰੂਰ ਜ਼ਰੂਰ ਕਿਤੇ ਨਾ ਕਿਤੇ ਸਰਕਾਰ ਦੇ ਅੱਗੇ ਅਪੀਲ ਆਈ ਕਰਦੇ ਨੇ ਰਹੇ ਨੇ ਕਿ ਛੁੱਟੀਆਂ ਜਿਹੜੀਆਂ ਕਰ ਦਿੱਤੀ ਜਾਵੇ, ਕਿਉਂਕਿ ਠੰਡ ਜਿਹੜੀ ਆ ਹੋਰ ਆਪਣਾ ਜਿਹੜਾ ਕਹਿਰ ਪਰਪਾਉਂਦੀ ਹੋਈ ਨਜ਼ਰ ਆ ਰਹੀ ਹੈ।
ਜੀ। ਹੂੰ
ਤੇ ਪਰ ਵਿਜ਼ਿਬਿਲਟੀ ਜਿਹੜੀ ਆ ਰਾਤ ਦੇ ਵੇਲੇ ਵਿਜ਼ਿਬਿਲਟੀ ਅੰਮ੍ਰਿਤਸਰ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਬਿਲਕੁਲ ਜ਼ੀਰੋ ਹੋ ਜਾਂਦੀ ਹੈ, ਨਜ਼ਰ ਨਹੀਂ ਆਉਂਦਾ।
ਹੂੰ
ਤੇ ਰਫ਼ਤਾਰ ਜਿਹੜੀ ਹੈ ਗੱਡੀਆਂ ਦੀ ਉਹ 20 ਤੋਂ 30 ਸਪੀਡ ਦੀ ਰਫ਼ਤਾਰ ਰਹਿ ਜਾਂਦੀ, ਕਿਉਂਕਿ ਜੇ ਆਮ ਦੀ ਵੈਸੇ ਗੱਲ ਕਰੀਏ ਤੇ ਆਮ ਹਾਈਵੇ ਤੇ ਗੱਡੀਆਂ ਤੇਜ਼ ਚੱਲਦੀਆਂ, ਪਰ ਧੁੰਦ ਦੇ ਕਾਰਨ ਹਰ ਇੱਕ ਲੋਕ ਆ ਜਾਂ ਗੱਡੀਆਂ ਉਹ ਜਿਹੜਾ ਪ੍ਰਭਾਵਿਤ ਹੋ ਰਿਹਾ।
ਹੂੰ ਹੂੰ ਜੀ। ਹੂੰ ਜੀ, ਬਹੁਤ ਬਹੁਤ ਧੰਨਵਾਦ। ਆਏ ਸੀ ਸਾਡੇ ਨਾਲ ਸਾਡੇ ਸਹਿਯੋਗੀ ਲਲਿਤ ਸ਼ਰਮਾ। ਤਾਂ ਬਿਲਕੁਲ ਪੰਜਾਬ ਦੇ ਵਿੱਚ ਹੱਡ ਚੀਰਵੀਂ ਠੰਡ ਹੈਗੀ, ਜਿਸ ਦੇ ਕਾਰਨ ਬਜ਼ੁਰਗਾਂ ਤੇ ਬੱਚਿਆਂ ਨੂੰ ਖਾਸ ਤੌਰ ਤੇ ਹਦਾਇਤਾਂ ਜ਼ਰੂਰ ਦਿੱਤੀਆਂ ਜਾ ਰਹੀਆਂ ਨੇ ਕਿ ਜੇਕਰ ਲੋਕੀ ਬਾਹਰ ਜਾ ਰਹੇ ਨੇ ਤੜਕੇ ਸੈਰ ਕਰਨ ਦੇ ਲਈ ਤਾਂ ਫਿਲਹਾਲ ਕੁਝ ਦਿਨਾਂ ਦੇ ਲਈ ਨਾ ਜਾਣ ਤਾਂ ਬਿਹਤਰ ਹੋਵੇਗਾ, ਕਿਉਂਕਿ ਹਸਪਤਾਲਾਂ ਦੇ ਵਿੱਚ ਗਿਣਤੀ ਮਰੀਜ਼ਾਂ ਦੀ ਵੱਧ ਰਹੀ ਹੈ, ਬਹੁਤ ਜ਼ਿਆਦਾ ਲੋਕੀ ਬਿਮਾਰ ਹੋ ਰਹੇ ਨੇ। ਕਈ ਅਜਿਹੇ ਮਰੀਜ਼ ਵੀ ਸਾਹਮਣੇ ਆ ਰਹੇ ਨੇ ਜੋ ਸੈਰ ਕਰਨ ਦੇ ਲਈ ਜਾਂਦੇ ਨੇ ਜਾਂ ਜਦੋਂ ਨਿਕਲਦੇ ਨੇ ਬਾਹਰ, ਉਸ ਤੋਂ ਕੁਝ ਦਿਨਾਂ ਬਾਅਦ ਉਹ ਬਿਮਾਰ ਹੋ ਜਾਂਦੇ ਨੇ, ਬੁਖਾਰ ਵੀ ਹੋ ਰਿਹਾ, ਖੰਘ ਜ਼ੁਕਾਮ ਵੀ ਹੋ ਰਿਹਾ। ਅਜਿਹੇ ਦੇ ਵਿੱਚ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤਾਂ ਲੁਧਿਆਣਾ ਦੇ ਵਿੱਚ ਮੌਸਮ ਨੂੰ ਲੈ ਕੇ ਹਾਲਾਤ ਕੀ ਬਣੇ ਹੋਏ ਨੇ, ਇਸ ਮੁਤਲਕ ਜਾਣਕਾਰੀ ਦੇਣਗੇ ਸਾਡੇ ਨਾਲ ਸਾਡੇ ਸਹਿਯੋਗੀ ਪਵਨ ਸਿੱਧੂ ਜੁੜ ਗਏ ਨੇ। ਜੀ ਪਵਨ।
ਬਿਲਕੁਲ, ਜੇਕਰ ਮੌਸਮ ਦੀ ਗੱਲ ਕਰੀਏ ਤਾਂ ਬੀਤੇ ਕੱਲ ਬੇਸ਼ੱਕ ਧੁੰਦ ਜਿਹੜੀ ਹਲਕੀ ਫੁਲਕੀ ਪਈ ਸੀ, ਕਿਉਂਕਿ ਠੰਡ ਵੀ ਜਿਹੜੀ ਆ ਉਹ ਵੱਧਦੀ ਹੋਈ ਦਿਖਾਈ ਦੇ ਰਹੀ ਸੀ।
ਹੂੰ
ਜੇਕਰ ਮੈਂ ਅੱਜ ਦੀ ਗੱਲ ਕਰਾਂ ਤਾਂ ਅੱਜ ਫਿਰ ਇੱਕ ਵਾਰ ਮੌਸਮ ਜਿਹੜਾ ਸਾਫ਼ ਹੈ, ਕੜਾਕੇ ਦੀ ਜਿਹੜੀ ਧੁੱਪ ਹੈ ਉਹ ਨਿਕਲੀ ਹੋਈ ਸੀ, ਪਰ ਠੰਡੀਆਂ ਹਵਾਵਾਂ ਜਿਹੜੀਆਂ ਨੇ ਉਹ ਲਗਾਤਾਰ ਅੱਜ ਚੱਲ ਰਹੀਆਂ ਸੀ।
ਹੂੰ
ਤਾਂ ਕਿਤੇ ਨਾ ਕਿਤੇ ਠੰਡ ਜਿਹੜੀ ਹੈ ਅੱਜ ਹਵਾ ਕਰਕੇ ਜਿਹੜੀ ਵੱਧਦੀ ਹੋਈ ਦਿਖਾਈ ਦੇ ਰਹੀ ਸੀ।
ਜੀ।
ਔਰ ਜੇਕਰ ਮੈਂ ਮੌਸਮ ਵਿਭਾਗ ਦੀ ਗੱਲ ਕਰਾਂ ਤਾਂ ਮੌਸਮ ਵਿਭਾਗ ਨੇ ਇੱਕ ਵਾਰ ਫਿਰ ਪੰਜਾਬ ਦੇ ਕੋਈ ਇਲਾਕਿਆਂ ਦੇ ਵਿੱਚ ਜਿਹੜਾ ਯੈਲੋ ਅਲਰਟ ਜਾਰੀ ਕੀਤਾ, ਜਿਸ ਦੇ ਵਿੱਚ ਲੁਧਿਆਣਾ, ਅੰਮ੍ਰਿਤਸਰ, ਪਟਿਆਲਾ ਅਤੇ ਫਿਰੋਜ਼ਪੁਰ ਅਜਿਹੇ ਇਲਾਕੇ ਜਿਹੜੇ ਯੈਲੋ ਅਲਰਟ ਦੇ ਵਿੱਚ ਜਾਰੀ ਕੀਤੇ ਗਏ ਨੇ। ਔਰ ਜੇਕਰ ਮੈਂ ਗੱਲ ਕਰਾਂ ਤਾਂ ਮੌਸਮ ਵਿਭਾਗ ਨੇ ਇਹ ਵੀ ਗੱਲ ਆਖੀ ਹੈ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਹੋਰ ਵੱਧਦੀ ਹੈ ਜਾਂ ਧੁੰਦ ਪੈਂਦੀ ਹੈ ਤਾਂ ਤੁਸੀਂ ਆਪਣੇ ਘਰ ਤੋਂ ਬਾਹਰ ਉਦੋਂ ਹੀ ਨਿਕਲੋ ਜੇਕਰ ਤੁਹਾਨੂੰ ਕੋਈ ਕੰਮ ਹੈ, ਤਾਂ ਅਦਰਵਾਈਜ਼ ਘਰੋਂ ਬਾਹਰ ਨਾ ਨਿਕਲੋ।
ਹੂੰ
ਤੇ ਜਿਹੜੀ ਹੈਲਥੀ ਡਾਈਟ ਆ ਉਹ ਵੀ ਤੁਸੀਂ, ਔਰ ਕਿਤੇ ਨਾ ਕਿਤੇ ਜੇਕਰ ਅਸੀਂ ਆਪ ਇੱਕ ਅਪੀਲ ਕਰਦੇ ਹਾਂ ਲੋਕਾਂ ਨੂੰ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਧੁੰਦ ਵੱਧਦੀ ਹੈ ਤਾਂ ਖਾਸ ਕਰ ਆਪਣੀ ਗੱਡੀਆਂ ਦੇ ਵਿੱਚ ਰੇਡੀਅਮ ਜ਼ਰੂਰ ਲਗਾ ਕੇ ਰੱਖੋ, ਕਿਉਂਕਿ ਰੇਡੀਅਮ ਜਿਹੜਾ ਧੁੰਦ ਦੇ ਵਿੱਚ ਕਾਫੀ ਫਾਇਦੇਮੰਦ ਹੁੰਦਾ ਔਰ ਨਾਲ ਨਾਲ ਇੰਡੀਕੇਟਰ ਵੀ ਚਲਾ ਕੇ ਰੱਖੋ, ਆਪਣੇ ਵਾਹਨ ਹੈ ਜਿਹੜੇ ਸਲੋ ਚਲਾਓ, ਇਸ ਕਰਕੇ ਜੋ ਕਿ ਆਪਣਾ ਵੀ ਬਚਾਅ ਹੋ ਸਕੇ।
ਹੂੰ ਜੀ। ਹੂੰ
ਤਾਂ ਜੇਕਰ ਕੋਈ ਹੋਰ ਵਿਅਕਤੀ ਜੇਕਰ ਜਾ ਰਿਹਾ, ਕਿਉਂਕਿ ਧੁੰਦ ਦੇ ਵਿੱਚ ਸਾਹਮਣੇ ਦੇ ਦਿਖਾਈ ਨਹੀਂ ਦਿੰਦਾ, ਤਾਂ ਇਸ ਕਰਕੇ ਅਪੀਲ ਜ਼ਰੂਰ ਕਰਦੇ ਆ ਕਿ ਆਪਣੀ ਵਹੀਕਲ ਚਾਹੇ ਗੱਡੀ ਹੈ ਚਾਹੇ ਮੋਟਰਸਾਈਕਲ, ਉਹਦੇ ਵਿੱਚ ਰੇਡੀਅਮ ਜ਼ਰੂਰ ਲਗਾ ਕੇ ਰੱਖੋ।
ਹੂੰ ਹੂੰ ਜੀ ਪਵਨ, ਤਾਂ ਜਦੋਂ ਠੰਡ ਸ਼ੁਰੂ ਹੁੰਦੀ ਹੈ, ਅਸੀਂ ਲਗਾਤਾਰ ਹੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਡਰਾਈਵਿੰਗ ਬਿਲਕੁਲ ਸਲੋ ਕਰੋ, ਤੁਸੀਂ ਕਿਤੇ ਜਾਣਾ ਹੈਗਾ ਤਾਂ ਟਾਈਮ ਤੋਂ ਪਹਿਲਾਂ ਨਿਕਲੋ ਤਾਂ ਜੋ ਤੁਹਾਨੂੰ ਕਾਹਲੀ ਨਾ ਹੋਵੇ ਤੇ ਤੁਸੀਂ ਸਪੀਡ 'ਚ ਨਾ ਚਲਾਓ, ਕਿਉਂਕਿ ਸੜਕ ਹਾਦਸੇ ਵੱਧ ਜਾਂਦੇ ਨੇ। ਤਾਂ ਜੇਕਰ ਸੜਕ ਹਾਦਸਿਆਂ ਨੂੰ ਲੈ ਕੇ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਕਿਹੋ ਜਿਹੀ ਸਥਿਤੀ ਕਹਿ ਸਕਦੇ ਹਾਂ ਜਾਂ ਅੰਕੜੇ ਕੋਈ ਸਾਹਮਣੇ ਆਏ ਹੋਣ ਕਿ ਸੜਕ ਹਾਦਸੇ ਵਾਪਰ ਰਹੇ ਨੇ ਵੱਡੀ ਗਿਣਤੀ 'ਚ?
ਬਿਲਕੁਲ, ਜੇਕਰ ਕੁਝ ਦਿਨ ਪਹਿਲਾਂ ਦੀ ਹਜੇ ਉੱਪਰ ਗੱਲ ਕਰੀਏ ਤਾਂ ਲੁਧਿਆਣਾ ਦੇ ਜੋਧੇਵਾਲ ਬਸਤੀ ਦੇ ਕੋਲ ਜਿਹੜਾ ਇੱਕ ਸੜਕੀ ਹਾਦਸਾ ਹੋਇਆ ਸੀਗਾ, ਜਿੱਥੇ ਇੱਕ ਰੋਡ ਦੇ ਵਿੱਚ ਜਦੋਂ ਕੰਮ ਚੱਲ ਰਿਹਾ ਸੀਗਾ ਤਾਂ ਉਸ ਤੋਂ ਬਾਅਦ ਧੁੰਦ ਦੇ ਕਾਰਨ ਵਿਜ਼ੀਬਿਲਟੀ ਇੰਨੀ ਕਿ ਜ਼ੀਰੋ ਹੋ ਗਈ ਸੀ ਤਾਂ ਕਿ ਜਿੱਥੇ ਇੱਕ ਮਹਿੰਦਰਾ ਗੱਡੀ ਜਦੋਂ ਜਾ ਰਹੀ ਹੁੰਦੀ ਹੈ ਤਾਂ ਉਸ ਖਾਈ ਦੇ ਵਿੱਚ ਉਹ ਗੱਡੀ ਗਿਰ ਜਾਂਦੀ ਆ। ਹਾਲਾਂਕਿ ਉਸ ਨੌਜਵਾਨ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਗੱਡੀ ਜਿਹੜੀ ਹੈ ਬੜੀ ਬੁਰੀ ਤਰੀਕੇ ਦੇ ਨਾਲ ਜਿਹੜੀ ਡੈਮੇਜ ਹੋ ਗਈ ਸੀ। ਉੱਥੇ ਵੀ ਗਲਤੀ ਇਹ ਸੀਗੀ ਕਿਉਂਕਿ ਇੱਕ ਰੋਡ ਦੇ ਵਿੱਚ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਦਾ ਕੰਮ ਤਾਂ ਜ਼ਰੂਰ ਚੱਲ ਰਿਹਾ ਸੀਗਾ, ਪਰ ਫਰੰਟ ਦੇ ਵਿੱਚ ਕੋਈ ਵੀ ਜਿਹੜਾ ਰੇਡੀਅਮ ਜਿਹੜਾ ਨਹੀਂ ਲਗਾਇਆ ਗਿਆ ਸੀ, ਜਿਸ ਕਰਕੇ ਡਰਾਈਵਰ ਨੂੰ ਜਿਹੜਾ ਪਤਾ ਨਹੀਂ ਲੱਗਿਆ, ਕਿਉਂਕਿ ਧੁੰਦ ਇੰਨੀ ਕੁ ਵਧੀ ਹੋਈ ਸੀ, ਵਿਜ਼ੀਬਿਲਟੀ ਜ਼ੀਰੋ ਸੀ ਕਿ ਉਸਨੂੰ ਸਾਹਮਣੇ ਪਤਾ ਨਹੀਂ ਲੱਗਿਆ। ਉਸਨੇ ਰੋਡ ਤੇ ਲਿਜਾਣ ਦੀ ਬਜਾਏ ਗੱਡੀ ਜਿਹੜੀ ਉਸ ਖਾਈ ਦੇ ਵਿੱਚ ਗੱਡੀ ਜਿਹੜੀ ਵਾੜ ਦਿੱਤੀ, ਜਿਸ ਕਾਰਨ ਗੱਡੀ ਜਿਹੜੀ ਉਸ ਖਾਈ ਦੇ ਵਿੱਚ ਗਿਰਦੀ ਆ ਔਰ ਗੱਡੀ ਕਾਫੀ ਜ਼ਿਆਦਾ ਨੁਕਸਾਨੀ ਜਾਂਦੀ ਆ। ਫਿਲਹਾਲ ਜਿਹੜਾ ਨੌਜਵਾਨ ਸੀ, ਜੋ ਡਰਾਈਵਰ ਸੀ, ਉਹਦੇ ਹਲਕੀ ਫੁਲਕੀ ਸੱਟਾਂ ਤਾਂ ਜ਼ਰੂਰ ਲੱਗੀਆਂ ਸੀ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ। ਔਰ ਜੇਕਰ ਮੈਂ ਹੋਰ ਗੱਲ ਕਰਾਂ ਤਾਂ ਲੁਧਿਆਣੇ ਦੇ ਵਿੱਚ ਇੱਕ ਫਲਾਈਓਵਰ ਤੇ ਇੱਕ ਟਰੱਕ ਜੇਕਰ ਪਲਟਿਆ ਸੀਗਾ, ਉਹ ਵੀ ਧੁੰਦ ਦੇ ਕਾਰਨ ਇੱਕ ਜ਼ਬਰਦਸਤ ਹਾਦਸਾ ਹੋਇਆ ਸੀਗਾ, ਜਿਸ ਕਰਕੇ ਜਦੋਂ ਸਰਦੀਆਂ ਦਾ ਮੌਸਮ ਆਉਂਦਾ ਤਾਂ ਕਈ ਵਾਰ ਆਪਾਂ ਦੇਖਦੇ ਹਾਂ ਕਿ ਅਜਿਹੇ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ, ਐਕਸੀਡੈਂਟ ਦਾ ਕਾਰਨ ਬਣਦੇ ਨੇ। ਤਾਂ ਇਸੇ ਕਰਕੇ ਕਿਹਾ ਜਾਂਦਾ ਕਿ ਜੇਕਰ ਤੁਸੀਂ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਸਮੇਂ ਤੋਂ ਪਹਿਲਾਂ ਨਿਕਲੋ ਔਰ ਗੱਡੀ ਜਿਹੜੀ ਹੈ ਬਿਲਕੁਲ ਸਲੋ ਚਲਾਓ, ਕਿਉਂਕਿ ਧੁੰਦ ਦੇ ਵਿੱਚ ਪਤਾ ਨਹੀਂ ਲੱਗਦਾ, ਔਰ ਗੱਡੀ ਦੀ ਸਪੀਡ ਘੱਟ ਰੱਖੋ ਔਰ ਖਾਸ ਕਰਕੇ ਜਿਹੜੇ ਆਪਣੇ ਚਾਰੇ ਇੰਡੀਕੇਟਰ ਆ ਉਹ ਚਲਾ ਕੇ ਰੱਖੋ।
ਜੀ, ਧੰਨਵਾਦ ਤੁਹਾਡਾ। ਤਾਂ ਇਸੇ ਸਾਡੇ ਨਾਲ ਸਾਡੇ ਸਹਿਯੋਗੀ ਪਵਨ ਸਿੱਧੂ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈਗੀ ਕਿ ਲੁਧਿਆਣਾ ਦੇ ਵਿੱਚ ਵੀ ਸੜਕ ਹਾਦਸੇ ਜ਼ਰੂਰ ਵਾਪਰ ਰਹੇ ਨੇ, ਕਿਉਂਕਿ ਪੰਜਾਬ ਤੋਂ ਰੋਜ਼ਾਨਾ ਹੀ ਅਜਿਹੀਆਂ ਖਬਰਾਂ ਸਾਹਮਣੇ ਆ ਜਾਂਦੀਆਂ ਨੇ ਕਿ ਸੰਘਣੀ ਧੁੰਦ ਦੇ ਕਾਰਨ ਸੜਕ ਹਾਦਸੇ ਵਾਪਰਦੇ ਨੇ। ਇਸੇ ਕਰਕੇ ਜਦੋਂ ਸਿਆਲ ਦਾ ਸਮਾਂ ਸ਼ੁਰੂ ਹੋ ਜਾਂਦਾ, ਉਸ ਸਮੇਂ ਤੋਂ ਹੀ, ਉਸ ਤੋਂ ਪਹਿਲਾਂ ਹੀ ਸਗੋਂ ਹਮਦਰਦ ਟੀਵੀ ਦੇ ਵੱਲੋਂ, ਮੌਸਮ ਵਿਭਾਗ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਇਹੀ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈਗੀ ਕਿ ਉਹ ਆਪਣਾ ਧਿਆਨ ਰੱਖਣ, ਜਦੋਂ ਉਹ ਬਾਹਰ ਜਾ ਰਹੇ ਨੇ ਤਾਂ ਡਰਾਈਵਿੰਗ ਬਹੁਤ ਸਲੋ ਕਰਨ ਤਾਂ ਜੋ ਉਹਨਾਂ ਦਾ ਨੁਕਸਾਨ ਨਾ ਹੋਵੇ ਤੇ ਨਾਲ ਹੀ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਤਾਂ ਪੰਜਾਬ ਦੇ ਵਿੱਚ ਲਗਾਤਾਰ ਮੌਸਮ ਬਦਲ ਰਿਹਾ ਤੇ ਮੌਸਮ ਬਦਲਣ ਦਾ ਸਭ ਤੋਂ ਵੱਡਾ ਕਾਰਨ ਸਾਨੂੰ ਇਹ ਵੀ ਦੇਖਣ ਨੂੰ ਮਿਲਦਾ ਹੈ, ਜਦੋਂ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੁੰਦੀ ਹੈ, ਮੀਂਹ ਪੈਂਦਾ ਤਾਂ ਉਸ ਦਾ ਅਸਰ ਮੈਦਾਨੀ ਇਲਾਕਿਆਂ ਤੇ ਵੀ ਪੈਂਦਾ ਹੈ। ਤਾਂ ਪਹਾੜੀ ਇਲਾਕਿਆਂ ਦੇ ਵਿੱਚ ਕਿਹੋ ਜਿਹੇ ਹਾਲੋ ਹਾਲਾਤ ਮੌਸਮ ਨੂੰ ਲੈ ਕੇ ਬਣੇ ਹੋਏ ਨੇ, ਕੋਈ ਚੇਤਾਵਨੀ ਜਾਰੀ ਕੀਤੀ ਗਈ ਹੈ, ਹਦਾਇਤਾਂ ਕੀ ਨੇ, ਇਸ ਬਾਬਤ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਮਹਿੰਦਰਪਾਲ ਸਿੰਘ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਜੀ ਮਹਿੰਦਰ ਜੀ, ਕੀ ਕੁਝ ਜਾਣਕਾਰੀ ਹੈ ਮੌਸਮ ਨੂੰ ਲੈ ਕੇ?
ਜੀ, ਆਵਾਜ਼ ਆ ਰਹੀ ਹੈ?
ਹਾਂਜੀ, ਆ ਰਹੀ ਆਵਾਜ਼। ਤੇ ਮੈਂ ਇਹ ਕਹਿ ਰਿਹਾ ਸੀ ਕਿ ਜਿਸ ਤਰ੍ਹਾਂ ਮੌਸਮ ਦੀ ਗੱਲ ਕਰੀਏ ਅਗਰ ਉੱਤਰਾਖੰਡ ਦੀ, ਤੇ ਲਗਾਤਾਰ ਇੱਥੇ ਠੰਡ ਬਣੀ ਰਹੀ। ਅੱਜ ਕੁਝ ਟੈਂਪਰੇਚਰ 20 ਡਿਗਰੀ ਦੇ ਆਸ-ਪਾਸ ਗਿਆ ਤੇ ਬਰਸਾਤ ਇੱਥੇ ਕੱਲ ਹੋਈ ਸੀ, ਜਿਹਦੇ ਵਿੱਚ ਜਿਹੜਾ ਖਟੀਮਾ ਹੈ, ਖਟੀਮਾ ਵਿੱਚ 6 ਮਿਲੀਮੀਟਰ ਬਰਸਾਤ ਦਰਜ ਕੀਤੀ ਗਈ ਹੈ। ਤੇ ਜਿਹੜੇ ਹੋਰ ਜਿਹੜੇ ਊਧਮ ਸਿੰਘ ਨਗਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਉੱਥੇ 2 ਤੋਂ 3 ਡਿਗਰੀ, ਸੌਰੀ, mm ਮਿਲੀਮੀਟਰ ਬਰਸਾਤ ਦਰਜ ਕੀਤੀ ਗਈ ਤੇ ਜਿਹੜੇ ਉੱਪਰ ਵਾਲੇ ਜ਼ਿਲ੍ਹੇ ਨੇ ਉਹਨਾਂ 'ਚ ਕਈ ਜਗ੍ਹਾ ਤੇ ਬਰਫ਼ਬਾਰੀ ਵੀ ਹੋਈ ਹੈ।
ਤਾਂ ਬਰਫ਼ਬਾਰੀ ਨੂੰ ਲੈ ਕੇ ਅਲਰਟ ਵੀ ਕੀ ਜਾਰੀ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਰਫ਼ਬਾਰੀ ਹੋ ਸਕਦੀ ਹੈ?
ਬਰਫ਼ਬਾਰੀ ਦੀ ਜਿਹੜੇ ਖਾਸ ਕਰ ਪਿਥੌਰਾਗੜ੍ਹ ਜ਼ਿਲ੍ਹੇ ਦੀ ਗੱਲ ਕਰੀਏ, ਜਿਹੜਾ ਨੇਪਾਲ ਤੇ ਚਾਈਨਾ ਬਾਰਡਰ ਦਾ ਏਰੀਆ ਹੈ, ਕਾਲੀ ਨਦੀ ਹੈ, ਉਹ ਪੂਰੀ ਤਰ੍ਹਾਂ ਜੰਮ ਚੁੱਕੀ ਹੈ। ਕਈ ਜਗ੍ਹਾ ਤੇ 3 ਫੁੱਟ ਜਿਹੜੀ ਹੈ ਬਰਫ਼ਬਾਰੀ ਉੱਥੇ ਦਰਜ ਹੋਈ ਹੈ, ਕਿਉਂਕਿ ਬੜੀ ਬਿਲਕੁਲ ਬਾਰਡਰ ਹੈ ਉੱਤੇ ਹਿਮਾਲਿਆ ਦਾ ਜਿਹੜਾ ਖੇਤਰ ਪੈਂਦਾ, ਉਹਦੇ ਵਿੱਚ 3 ਫੁੱਟ ਬਰਫ਼ ਹੋਣ ਕਰਕੇ ਜਿਹੜੀ ਕਾਲੀ ਨਦੀ ਇੱਕ ਜਿਹੜੀ ਨੇਪਾਲ ਤੇ ਇੰਡੀਆ ਨੂੰ ਡਿਵਾਈਡ ਵੀ ਕਰਦੀ ਹੈ ਤੇ ਕਈ ਜਗ੍ਹਾ ਤੇ ਉਹਦੇ ਵਿੱਚ ਜਿਹੜੀ ਨਦੀ ਹੈ ਪੂਰੀ ਤਰ੍ਹਾਂ ਜੰਮ ਚੁੱਕੀ।
ਜੀ ਮਹਿੰਦਰ ਜੀ, ਜਦੋਂ ਵੀ ਅਸੀਂ ਵੀਡੀਓਜ਼ ਦੇਖਦੇ ਹਾਂ ਜਾਂ ਸਾਡੇ ਦਰਸ਼ਕ ਜਿਹੜੇ ਹੈਗੇ ਹਮਦਰਦ ਟੀਵੀ ਦੇ ਜ਼ਰੀਏ ਵੀਡੀਓਜ਼ ਦੇਖ ਰਹੇ ਨੇ ਤੇ ਸੋਸ਼ਲ ਮੀਡੀਆ ਤੇ ਵੀ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਤਾਂ ਲੋਕਾਂ ਦਾ ਜੀ ਕਰਦਾ ਕਿ ਅਸੀਂ ਵੀ ਜਾਈਏ ਉੱਥੇ ਘੁੰਮ ਕੇ ਆਈਏ। ਤਾਂ ਅਜਿਹੇ ਦੇ ਵਿੱਚ ਸੈਲਾਨੀਆਂ ਦੇ ਲਈ ਕੋਈ ਹਦਾਇਤਾਂ, ਕੋਈ ਐਡਵਾਈਜ਼ਰੀ ਜਾਰੀ ਹੋਈ ਹੈ?
ਮੌਸਮ ਵਿਭਾਗ ਨੇ ਸਾਫ਼ ਕਿਹਾ ਕਿ ਸੜਕਾਂ ਖੁੱਲੀਆਂ ਹੋਣ, ਪ੍ਰਸ਼ਾਸਨ ਨਾਲ ਗੱਲ ਕਰਕੇ ਤੇ ਖਾਸ ਕਰ ਆ ਜਿਹੜੇ ਪਿਥੌਰਾਗੜ੍ਹ ਦੀ ਗੱਲ ਕਰੀਏ ਜਾਂ ਇੱਧਰ ਗੜਵਾਲ ਰੀਜਨ ਵਿੱਚ ਜਿਹੜਾ ਪੌੜੀ ਜ਼ਿਲ੍ਹਾ ਹੈਗਾ ਜਾਂ ਦੂਜੇ ਚਮੋਲੀ ਜ਼ਿਲ੍ਹਾ, ਇੱਧਰ ਜਾਣ ਤੋਂ ਪਰਯਟਕਾਂ ਨੂੰ, ਜਿਹੜੇ ਟੂਰਿਸਟ ਨੇ, ਇਹਨਾਂ ਨੂੰ ਰੋਕਿਆ ਗਿਆ ਕਿ ਉੱਧਰ ਜਾਣ ਦੀ ਲੋੜ ਨਹੀਂ। ਥੱਲੇ ਵਾਲੇ ਥੋੜੇ ਜਿਹੜੇ ਨੀਵੇਂ ਜ਼ਿਲ੍ਹੇ ਨੇ, ਉੱਧਰ ਅਗਰ ਤੁਸੀਂ ਬਰਫ਼ਬਾਰੀ ਵੇਖਣੀ ਤਾਂ ਉੱਧਰ ਵੇਖ ਸਕਦੇ, ਲੇਕਿਨ ਇਹੋ ਜਿਹੀ ਜਗ੍ਹਾ ਤੇ ਅਕਸਰ ਜਿਹੜੀ ਸੜਕਾਂ ਨੇ ਬੰਦ ਕਰਤੀਆਂ ਜਾਂਦੀਆਂ, ਫਿਸਲਨ ਬੜੀ ਜ਼ਿਆਦਾ ਹੋ ਜਾਂਦੀ, ਕਿਚੜ ਹੋ ਜਾਂਦਾ ਤੇ ਸਾਰੀਆਂ ਚੀਜ਼ਾਂ ਲੈ ਕੇ ਜਿਹੜੇ ਟੂਰਿਸਟ ਨੇ ਉਹਨਾਂ ਨੂੰ ਮਨਾ ਕੀਤਾ ਜਾਂਦਾ ਤੇ ਬਾਕੀ ਪ੍ਰਸ਼ਾਸਨ ਆਪਦੇ ਵੱਲੋਂ ਲਗਾਤਾਰ ਕੋਸ਼ਿਸ਼ ਕਰਦਾ ਕਿ ਸੜਕਾਂ ਖੁੱਲੀਆਂ ਰਹਿਣ।
ਜੀ, ਧੰਨਵਾਦ ਤੁਹਾਡਾ। ਤਾਂ ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਮਹਿੰਦਰਪਾਲ ਸਿੰਘ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਆਖਰ ਪਹਾੜੀ ਇਲਾਕਿਆਂ ਦੇ ਵਿੱਚ ਮੌਸਮ ਨੂੰ ਲੈ ਕੇ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ। ਤਾਂ ਬਿਲਕੁਲ ਜਿਹੜੇ ਸੈਲਾਨੀ ਨੇ ਉਹ ਜਾਣਾ ਚਾਹੁੰਦੇ ਨੇ ਤਾਂ ਉਹ ਜਾ ਸਕਦੇ ਨੇ, ਲੇਕਿਨ ਹਦਾਇਤਾਂ ਜ਼ਰੂਰ ਉਹਨਾਂ ਨੂੰ ਪਤਾ ਹੋਣ ਤਾਂ ਹੀ ਜਾ ਕੇ ਉਹ ਮਜ਼ੇ ਲੈ ਸਕਦੇ ਨੇ, ਨਹੀਂ ਤਾਂ ਉਹ ਵਿੱਚ ਵਿਚਾਲੇ ਵੀ ਫਸ ਸਕਦੇ ਨੇ, ਕਿਉਂਕਿ ਬਰਫ਼ਬਾਰੀ ਦਾ ਦੌਰ ਲਗਾਤਾਰ ਜਾਰੀ ਹੈ, ਜਿਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ, ਚੰਡੀਗੜ੍ਹ ਸਣੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤਾਂ ਪੰਜਾਬ ਦੇ ਵਿੱਚ ਟੈਂਪਰੇਚਰ ਜੋ ਹੈ, ਜਿਸ ਦੇ ਵਿੱਚ ਲਗਾਤਾਰ ਹੀ ਫੇਰ ਬਦਲ ਸਾਨੂੰ ਦੇਖਣ ਨੂੰ ਮਿਲ